ਯੁੱਧ ਨਸ਼ਿਆ ਵਿਰੋਧ ਮੁਹਿੰਮ ਦੇ ਤਹਿਤ ਅੱਜ ਗੁਰੂ ਹਰ ਸਹਾਇ ਵਿੱਚ ਵਕ ਵਕ ਮੈਡੀਕਲ ਸਟੋਰਾਂ ਦੀ ਚੈਕਿੰਗ ਕੀਤੀ ਗਈ ਡਰੱਗ ਇਨਸਪੈਕਟਰ ਵੱਲੋਂ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆ ਵਿਰੋਧ ਚੱਲ ਰਿਹਾ ਹੈ ਜਿਸ ਦੇ ਤਹਿਤ ਅੱਜ ਕਾਰਵਾਈ ਕਰਦਿਆਂ ਗੁਰੂ ਹਰ ਸਹਾਇ ਦੇ ਵਕ ਵਕ ਮੈਡੀਕਲ ਸਟੋਰਾਂ ਦੀ ਚੈਕਿੰਗ ਕੀਤੀ ਗਈ ਅਤੇ ਹਦਾਇਤ ਕੀਤੀ ਕਿ ਹਰ ਇੱਕ ਮੈਡੀਕਲ ਸਟੋਰ ਤੇ ਸੀਸੀਟੀਵੀ ਕੈਮਰੇ ਲੱਗੇ ਹੋਣੇ ਚਾਹੀਦੇ ਹਨ ਅਤੇ ਸਰਕਾਰ ਦਾ ਨਸ਼ਿਆ ਵਿਰੋਧ ਮੁਹਿੰਮ ਵਿੱਚ ਹਰੇਕ ਮੈਡੀਕਲ ਸਟੋਰ ਵਾਲੇ ਨੂੰ ਸਾਥ ਦੇਣਾ ਚਾਹੀਦਾ ਉੱਥੇ ਹੀ ਡੀਐਸਪੀ ਸਤਨਾਮ ਸਿੰਘ ਨੇ ਕਿਹਾ ਕਿ ਅਗਰ ਕਿਸੇ ਵੀ ਮੈਡੀਕਲ ਤੇ ਕੋਈ پابੰਦੀ ਸ਼ੁੱਧਾ ਮੈਡੀਸਿਨ ਮਿਲਦੀ ਹੈ ਤਾਂ ਉਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ ਗੁਰੂ ਹਰ ਸਹਾਇ ਆਨਲਾਈਨ ਇਦਾਂ ਦੀ ਚੈਕਿੰਗ ਸੀ ਅੱਜ ਗੁਰੂ ਹਰਸਾਏ ਦੇ ਵਿੱਚ ਅੱਜ ਯੁੱਧ ਨਸ਼ਿਆਂ ਵਿਰੁੱਧ ਜੋ ਆਪਣੀ ਮੁਹਿੰਮ ਚੱਲ ਰਹੀ ਹੈ ਤਾਂ ਪੰਜਾਬ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਅਸੀਂ ਪੁਲਿਸ ਟੀਮ ਨਾਲ ਮਿਲ ਕੇ ਇਥੋਂ ਦੇ ਮੈਡੀਕਲ ਸਟੋਰਾਂ ਦੀ ਚੈਕਿੰਗ ਕੀਤੀ ਗਈ ਹੈ ਗੁਰੂ ਹਰਸਾਏ ਦੇ ਰੂਟੀਨ ਦੀ ਚੈਕਿੰਗ ਕੀਤੀ ਗਈ ਹੈ ਜਿੱਦਾਂ ਚੈਕਿੰਗ ਹੋਈ ਹੈ ਕੁਝ ਮਿਲਿਆ ਨਹੀਂ ਜੀ ਹਜੇ ਤੱਕ ਤਾਂ ਸਾਨੂੰ ਇਦਾਂ ਦੀ ਕੋਈ ਵੀ ਪਾਬੰਦੀਸ਼ੁਦਾ ਮੈਡੀਸਨ ਕੁਝ ਨਹੀਂ ਮਿਲੀ ਹੈ ਅਰੇ ਕੈਮਰਿਆਂ ਦੀ ਗੱਲ ਕਰੋ ਕੈਮਰਾ ਲਾਣੇ ਜ਼ਰੂਰੀ ਆ ਹਾਂਜੀ ਜ਼ਰੂਰੀ ਹੋਗੇ ਹੋਇਆ ਕੈਮਰੇ ਲਗਾਣੇ ਠੀਕ ਹੈ ਚਾਈਲਡ ਕਰਨਾ ਚਾਹਦੇ ਮੈਡਮ ਮੈਡੀਕਲ ਸਪੋਰਾ ਵਾਲੇ ਅ ਮੇਰੀ ਤਾਂ ਸਿਰਫ ਇਹੀ ਅਦਾਇਤ ਹੈ ਇੱਕ ਤਨ ਦੇ ਫਾਰਮਾਸਿਸਟ ਐਪਰੈਜ਼ੈਂਟ ਹੋਣੇ ਚਾਹੀਦੇ ਆ ਸ਼ਾਪਸ ਤੇ ਠੀਕ ਹੈ ਕੈਮਰਾਜ਼ ਇੰਸਟਾਲਡ ਹੋਣ ਚੱਲਦੇ ਹੋਣ ਵਰਕਿੰਗ ਕੰਡੀਸ਼ਨ ਵਿੱਚ ਹੋਣ ਉਹਨਾਂ ਦੇ ਰਿਕਾਰਡਿੰਗਸ ਵੀ ਹੁੰਦੀਆਂ ਹੋਣ ਐਚ1 ਰਜਿਸਟਰਸ ਕੰਪਲਸਰੀ ਆ ਲੱਗੇ ਹੋਣੇ ਔਰ ਕੋਈ ਵੀ ਸਮਾਨ ਇਹਨਾਂ ਨੇ ਖਰੀਦਣਾ ਜਾਂ ਵੇਚਣਾ ਉਹ ਵਿਦ ਪ੍ਰੈਸਕ੍ਰਿਪਸ਼ਨ ਹੀ ਖਰੀਦਣ ਹਾਂ ਰਸਟਾਕ ਮੇਨਟੇਨ ਕਰਨ ਔਰ ਪਰਚੇਸ ਬਿਲ ਤੇ ਖਰੀਦਣ ਸੇਲ ਰਿਕਾਰਡ ਕੱਟ ਕੇ ਬਿਲਸ ਕੱਟ ਕੇ ਹੀ ਸਮਾਨ ਨੂੰ ਵੇਚਣ ਪ੍ਰੋਪਰ ਇਨਸਟਰਕਸ਼ਨ ਜੋ ਵੀ ਡਰਗ ਡਿਪਾਰਟਮੈਂਟ ਨੇ ਫਾਲੋ ਕਰ ਰਹੇ ਅੱਜ ਸਰ ਬਾਜਟ ਚੈਕਿੰਗ ਕਰੀਗੀ ਮੈਡੀਕਲ ਸਟੋਰਾਂ ਦੀ ਡਰਗਸਪੋਟ ਮੈਡਮ ਪਹੁੰਚੇ ਹੈਗੇ ਆ ਕੁਝ ਮਿਲਿਆ ਸਮਾਂ ਜਾਂ ਯੋਧ ਨਸ਼ਾ ਵਿਰੋਧੀ ਇੱਕ ਮੈਮ ਸੀ ਹਾਂਜੀ ਬਿਲਕੁਲ ਜਿਹੜਾ ਯੋਧ ਨਸ਼ਾ ਵਿਰੋਧੀ ਚੱਲ ਰਿਹਾ ਹੈ ਉਹਦੇ ਮੱਦੇ ਨਜ਼ਰ ਬਾਅਦ ਕਮ ਐਸਐਸਪੀ ਸਾਹਿਬ ਸਾਡੇ ਪ੍ਰੋਪਰ ਪ੍ਰਮਾਨ ਦੇ ਹਦੱਤਾਂ ਤੇ ਅਸੀਂ ਮੈਡੀਕਲ ਸਟੋਰਾਂ ਦੀ ਚੈਕਿੰਗ ਕਰ ਰਹੇ ਹਾਂ ਤੇ ਸਾਡੇ ਨਾਲ ਮੈਮ ਡਰਗ ਇਨਸਪੈਕਟਰ ਵੀ ਹੈਗੇ ਆ ਐਸਐਚਓ ਗੁਰੂਵਰ ਸਾਹਿਬ ਵੀ ਨੇ ਅੱਜ ਅਸੀਂ ਸਾਰੇ ਮੈਡੀਕਲ ਸਟੋਰਾਂ ਜਿਹੜੀ ਹੈ ਚੈਕਿੰਗ ਕਰ ਰਹੇ ਕੀ ਇਹ ਹਦਾਇਤਾਂ ਜਿਹੜੀਆਂ ਇਹਨਾਂ ਨੂੰ ਕੀਤੇ ਰਹਿਣ ਸਟੋਰ ਵਾਲਿਆਂ ਨੂੰ ਇਹ ਹਦਾਇਤਾਂ ਕੀਤੀਆਂ ਗਈਆਂ ਕਿ ਜਿਹੜਾ ਜੁਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ ਉਹਦੇ ਵਿੱਚ ਇਹ ਵੀ ਸਰਕਾਰ ਦਾ ਸਹਿਯੋਗ ਕਰਨ ਤਾਂ ਕਿ ਕੋਈ ਲੁਕੋ ਕੇ ਜਾਂ ਪਰਦੇ ਨਾਲ ਰੱਖ ਕੇ ਕੋਈ ਇਹ ਜਿਹੀਆਂ